ਲਓ ਵੀਰੇ, ਜਿਹੜੀ ਹਰਿਆਣੇ 'ਚ ਜਾਣੀ ਤੇ ਮੀਣੀ ਆ ਨਾ, ਅੱਜ 9ਵੇਂ ਦਿਨ ਬਾਅਦ ਜਾ ਰਹੀ ਆ। 9 ਦਿਨਾਂ ਬਾਅਦ ਪੇਮੈਂਟ ਚਲੋ ਹੋਈ ਆ। ਤੇ ਕੱਲ ਭੇਜਣੀ ਸੀ ਵੀਰੇ। ਕੱਲ ਜਿਹੜੀ ਇੱਕ ਦੂਜੀ ਮੱਝ ਆ ਗਈ ਹੈ ਨਾ, ਉਹਦਾ ਬੱਚਾ ਬਿਮਾਰ ਹੋ ਗਿਆ ਸੀ, ਬੁਖਾਰ ਹੋ ਗਿਆ ਸੀਗਾ, ਤੇ ਚਲੋ ਪੂਰਾ ਹੋ ਗਿਆ, ਬਚਿਆ ਨਹੀਂ ਗਾ ਵਿਚਾਰਾ।
ਗੱਡੀ ਉੱਤੇ ਨਹੀਂ ਆਇਆ ਜ਼ਿਆਦਾ।
ਗਰਮੀ ਜ਼ਿਆਦਾ ਵਾਲੀ ਪੈਂਦੀ ਆ ਵੀ ਯਾਰ ਹਨਾ, ਬੱਚਿਆਂ ਦਾ ਵੀ ਕੋਈ ਦੋਸ਼ ਨਹੀਂ ਹੈਗਾ। ਤੇ ਫਿਰ ਉਹਨਾਂ ਨੂੰ ਦੱਸਿਆ ਮੈਂ ਵੀ ਐਂ ਕਰਕੇ ਬੱਚਾ ਮਰ ਗਿਆ, ਤੇ ਉਹਦਾ ਜਿਹੜਾ ਮੂੰਹ ਬਣਾਇਆ ਸੀਗਾ ਤੇ ਉਹ ਮੂੰਹ ਤੇ ਤੜਕੇ ਐਂ ਮਿਲ ਪਈ। ਫਿਰ ਅੱਜ ਜਿਹੜੀ ਝੋਟੀ ਭੇਜੀ ਆ ਗਈ,
ਆ ਜਾ, ਅੱਗੇ ਆ ਜਾ। ਬੰਨ ਇਹਨੂੰ, ਮੈਨੂੰ ਬੰਨਣੇ ਜਾਂਦੇ ਗੱਡੀ।
ਤੇ ਹੁਣ ਤੁਹਾਨੂੰ ਦੂਜੀ ਝੋਟੀ ਵੀ ਦਿਖਾਉਣੀ ਆ ਵੀਰੇ ਜਾਂਦੀ।
ਮੱਝ ਬੰਨ ਇੱਧਰ, ਇੱਧਰ ਹੀ ਸਾਈਡ ਬੰਨ, ਬਾਹਰ ਬੰਨ, ਇੱਕ ਹੋਰ ਆਊ।
ਤੇ ਚਲੋ ਕਈਆਂ ਦਾ ਨਾ ਦੋ ਤਾਂ ਵਿੱਚ ਛੁੱਟੀਆਂ ਆ ਗਈਆਂ, ਬਾਰ ਤੇ ਐਤਵਾਰ ਛੁੱਟੀ ਹੋ ਗਈ ਸੀ ਵੀਰੇ ਈਦ ਕਰਕੇ। ਫੇਰ ਇੱਕ ਦਿਨ ਚਲੋ ਪੇਮੈਂਟ ਘੱਟ ਪਾਈ ਪਾਈ ਨੇ ਹਨਾ, ਤੇ ਉਦੋਂ ਅਗਲੇ ਦਿਨ ਫੇਰ ਛੁੱਟੀ ਨਿਕਲ ਗਈ, ਤੇ ਐਂ ਕਰਕੇ ਆ ਥੋੜਾ ਜਿਹਾ ਨਾ ਦਿੱਕਤ ਪੈ ਗਈ। ਤੇ ਫਿਰ ਉਦੋਂ ਬਾਅਦ ਕੱਲ ਭੇਜਣੀ ਸੀ। ਕੱਲ ਚਲੋ ਜਿਹੜਾ ਆਪਣਾ ਕੱਟਾ ਸੀ ਉਹ ਬਿਮਾਰ ਹੋ ਗਿਆ, ਬੁਖਾਰ ਹੋ ਗਿਆ, 104 ਬੁਖਾਰ ਸੀਗਾ ਤੇ ਪਰਸੋਂ, ਤੇ ਕੱਲ ਪੂਰਾ ਹੋ ਗਿਆ। ਤੇ ਮੈਂ ਕਿਹਾ ਯਾਰ ਵੀ ਐਂ ਕਰਕੇ, ਮੈਂ ਕਿਹਾ ਚਲ ਨਾਲ ਨੂੰ ਫੋਨ ਕਰਿਆ, ਮੈਂ ਕਿਹਾ ਐਂ ਕਰਕੇ ਗੱਲ ਹੋ ਗਈ। ਕਹਿੰਦਾ ਚਲੋ ਕੋਈ ਗੱਲ ਨਹੀਂ। ਤੇ ਫਿਰ ਮੂੰਹ ਬਣਾਇਆ, ਤੜਕੇ ਮੂੰਹ ਰੱਖ ਕੇ ਚੋਈ ਐਨ ਟਰਾਂ ਟਣ, ਤੇ ਮੈਂ ਕਿਹਾ ਵੀ ਓਕੇ ਆਈ ਮੈਸ। ਉਹ ਕਹਿੰਦਾ ਭੇਜ ਦਿਓ, ਕੋਈ ਚੱਕਰ ਨਹੀਂ। ਬਾਕੀ ਤੁਹਾਨੂੰ ਦੂਜੀ ਝੋਟੀ ਦਿਖਾਉਣੇ ਵੀਰੇ। ਆਹ ਸੀ ਵੀਰੇ ਉਹ ਦੂਸਰੀ ਝੋਟੀ ਆ, ਬੱਚਾ ਗਾ ਨਾ ਵਿਚਾਰਾ ਹਨਾ, ਤੇ ਕਿਤੇ ਅੱਜ ਉਹਨੇ ਮਾਂ ਨਾਲ ਤੁਰ ਕੇ ਜਾਣਾ ਸੀਗਾ ਹਨਾ, ਤੇ ਅੱਜ ਵਿਚਾਰਾ ਝੋਲੇ 'ਚ ਜਾ ਰਿਹਾ ਹੈਗਾ। ਚਲੋ ਜੋ ਖੇਡਾਂ, ਗਰਮੀ ਵਾਲੀ ਪੈਂਦੀ ਆ ਯਾਰ, ਕੀ ਦੋਸ਼ ਬੱਚਿਆਂ ਦਾ ਵੀ ਕੋਈ ਦੋਸ਼ ਨਹੀਂ ਯਾਰ ਹੈਗਾ। ਆਹ ਦੇਖੋ ਐਂ ਬੱਚਾ ਬਾਹਲਾ ਕਰਦੀ ਆ, ਗਰਮੀ ਵਾਲੀ ਆ ਬਈ, ਆਪ ਨੂੰ ਬੁਖਾਰ ਚੜੇ ਪਏ ਨੇ ਤਾਂ ਫਿਰ ਵੀ ਚੱਲ ਹਨਾ, ਤਾਂ ਕਰਕੇ। ਤੇ ਫਿਰ ਵੀ ਦੇਖੋ ਠੰਡਾ ਠੰਡਾ ਸਿਰ 'ਚ ਪਾਣੀ ਜ਼ਰੂਰ ਪਾਇਆ ਕਰੋ ਬੱਚਿਆਂ ਦੇ ਯਾਰ।
ਸਾਈਡ ਕਰ ਉਹਨੂੰ, ਸਾਈਡ ਕਰ, ਅੱਗੇ ਫੜ।
ਅਸੀਂ ਵੀ ਚਲੋ ਪਾ ਦਿੰਦੇ ਹਾਂ, ਬਾਕੀ ਸਫਰ ਹੁੰਦਾ ਗਾ ਨਾ, ਤਾਂ ਕਰਕੇ ਹੋ ਜਾਂਦਾ ਗਾ। ਬੱਚੇ ਤਾਂ ਬਹੁਤ ਕਰਦੇ ਆ ਵੀਰੇ।
ਇਹ ਲੈ ਫੜੀ ਬਾਈ, ਮੈਂ ਧੱਕਾ ਲਾਉਂਗਾ।
ਆਹ ਦੇਖੋ ਝੋਟੀ ਬਹੁਤ ਸੋਹਣੀ ਸੁਨੱਖੀ ਹੈਗੀ, ਵੱਡੇ ਕੱਦ ਦੀ ਹੈਗੀ ਐਨ।
ਰੱਸੀ ਦੇ ਵਿੱਚੋਂ ਕੱਢ ਲਵਾਂਗੇ। ਆ ਲੈ ਫੜ, ਕੱਟੇ ਨੂੰ ਫੜ।
ਬਾਕੀ ਬੱਚੇ ਬਹੁਤ ਕਰਦੇ, ਉਹ ਦੇਖੋ ਬੱਚੇ ਕੱਢ ਲੈ।
ਉਹ ਨਹੀਂ ਹਟੂਗੀ ਮੱਝ, ਉਹ ਇੱਧਰ ਖੜੂਗੀ ਡੰਡੇ ਵਾ।
ਹੋਰ ਭਾਈ ਸਾਰੇ ਠੀਕ ਠਾਕ ਹੋ? ਪਰਮਾਤਮਾ ਤੁਹਾਨੂੰ ਵਾਧਾ ਕਰੇ ਭਰਾ ਹਨਾ, ਪਰਮਾਤਮਾ ਵੀਰਾਂ ਨੂੰ ਬਹੁਤ ਬਹੁਤ ਵਾਧਾ ਕਰੇ। ਵਿਸ਼ਵਾਸ ਕੀਤਾ ਆਪਣੇ ਪਰ ਆਪਣੇ ਵੀ ਤਾਂ ਯਕੀਨ ਨਹੀਂ ਕਰਨਾ ਵੀਰੇ। 9 ਦਿਨ ਮੈਂ 8-9 ਦਿਨ ਪਸ਼ੂ ਆਪਣੇ ਘਰੇ ਖੜੇ ਦੋਨੇ ਹਨਾ, ਤੇ 8-9 ਦਿਨਾਂ ਦੇ ਵਿੱਚ ਆਪਾਂ 3-4 ਪਸ਼ੂ ਹੋਰ ਵੇਚ ਲੈਂਦੇ, ਵਧੀਆ 25-30 ਹਜ਼ਾਰ ਰੁਪਏ ਹੋਰ ਕਮਾ ਲੈਂਦੇ।
ਮੱਝ ਨੂੰ ਚੇਂਜ ਕਰ ਯਾਰ, ਮੱਝ ਨੂੰ ਚੇਂਜ ਕਰ।
ਚਲੋ ਸਾਰੀ ਉਮਰ ਪੈਸਾ ਵੀ ਨਹੀਂ ਹੁੰਦਾ, ਵਿਸ਼ਵਾਸ ਕਰਕੇ ਨਾ ਚਲੋ ਕਿਸੇ ਤੋਂ ਕਈ ਵਾਰ ਪੈਸਾ ਹੀਲਾ ਨਹੀਂ ਹੁੰਦਾ, ਆਪਾਂ ਵੀ ਅਗਲੇ ਨਾਲ ਖੜਦੇ ਹਾਂ ਯਾਰ। ਆਪਾਂ ਨਹੀਂ ਵੀ ਨਿਰਾ ਪੂਰਾ ਉਹ ਕਰਦੇ ਹਾਂ ਵੀ ਐ ਨਹੀਂ ਆਪਾਂ ਵੀ ਪੈਸੇ ਪਿੱਛੇ ਆਪਾਂ ਨਾ ਨਾ ਵੀ ਕੋਈ ਚੱਕਰ ਨਹੀਂ। ਜੇ ਤਾਂ ਮੱਝ ਵੇਚਤੀ ਨਾ, ਉਹ ਹੌਲੀ ਹੌਲੀ ਕਿਸ਼ਤਾਂ ਵਾਂਗੂ ਪੈਸੇ ਪਾਈ ਗਏ ਆਪਾਂ। ਚਲੋ ਮੱਝ ਆਪਣੇ ਘਰੇ ਖੜੀਆਂ ਤੀਆਂ ਗੀਆਂ।
ਬਸ ਉੱਤੇ ਟੰਗਿਆ, ਉੱਤੇ ਕਰੀ, ਉੱਤੇ ਕਰ, ਮੂੰਹ ਉੱਤੇ ਕਰ।
ਤੇ ਆਹ ਦੇਖ ਸਕਦੇ ਹੋ ਬਈ, ਝੋਟੀਆਂ ਬਹੁਤ ਤਕੜੀਆਂ ਨੇਗੀਆਂ, ਵੱਡੇ ਕੱਦ ਦੀਆਂ ਨੇਗੀਆਂ। ਇੱਧਰ ਮੀਣੀਆਂ ਲੇਵਲ ਲੂਵਲ ਚੈੱਕ ਕਰ ਸਕਦੇ ਹੋ। ਲਓ ਵੀ ਹੁਣ ਹਨਾ ਹੈ ਟੰਗ ਤਾਂ ਵਿੱਚ।
ਬੱਚਾ ਟੰਗ ਤਾਂ ਉੱਤੇ, ਮੱਝ ਉਹਨੂੰ ਦੇਖਣ ਲੱਗ ਗਈ।
ਅੱਛਾ ਅੱਛਾ, ਤੇ ਚੱਲਦੀਆਂ ਨੇ ਬਈ। ਹੁਣ ਸਵੇਰੇ ਭੇਜਣ ਦੀ ਸਵੇਰੇ ਹੈ ਨਾ, ਤਾਂ ਕਰਕੇ ਵੀ ਬੱਚੇ ਕਰਕੇ ਤਾਂ ਕਰਕੇ ਭੇਜੀ ਨਹੀਂ ਤੀ, ਹੁਣ ਭੇਜੀ ਨੇ ਗੀਆਂ। ਇੱਕ ਮਾਰ ਕੱਟੀ ਆ, ਮੀਨੀ ਮਾਰ ਕੱਟੀ ਆ, ਉਹ ਲੀਲੀ ਰਾਵੀ ਵਾਲੀ, ਤੇ ਦੂਜੀ ਆ ਜਿਹੜੀ ਉਹ ਹੈਗੀ।
ਪਰਮਾਤਮਾ ਭਰਾ ਨੂੰ ਵਾਧਾ ਕਰੇ, ਹਨਾ।
ਇੱਥੇ ਪਾ ਯਾਰ।
ਧੰਨਵਾਦ। ਬਾਕੀ ਜੇ ਤੁਸੀਂ ਭਰਾ ਨੇ ਕਿਸੇ ਮੱਝ ਲੈਣੀ ਆ, ਕੰਟੈਕਟ ਕਰ ਸਕਦੇ ਹੋ। 8528691365 ਆਪਣਾ ਨੰਬਰ ਆ ਵੀਰੇ। ਤੇ ਬਾਲੀਆਂ ਪਿੰਡ ਆ, ਜ਼ਿਲ੍ਹਾ ਸੰਗਰੂਰ, ਨਾਭਾ ਰੋਡ ਤੇ ਆਪਣਾ ਪਿੰਡ ਪੈਂਦਾ ਗਾ, ਹਨਾ। ਜਿਹੇ ਜਿਹੇ ਉੱਪਰੋਂ ਬਈ ਇਹੋ ਜਿਹੇ ਅੰਦਰ ਆਂਗੇ, ਕੋਈ ਦਿਖਾਵੇ ਵਾਲੇ ਬੰਦੇ ਨਹੀਂ ਗੇ ਆਪਾਂ, ਹਨਾ। ਜੋ ਅੰਦਰ ਆ ਉਹੀ ਮੂੰਹ ਤੇ ਆ, ਉਹੀ ਜ਼ਬਾਨ ਤੇ ਹੈਗਾ, ਉਹੀ ਬਾਹਰ ਹੈਗਾ, ਇਦਾਂ ਦੀ ਗੱਲ ਨਹੀਂ ਗੀ ਤੇ ਹਨਾ। ਚਲੋ ਭਰਾ, ਸਾਰਿਆਂ ਦਾ ਧੰਨਵਾਦ।